ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਸਾਰਿਆਂ ਦਾ ਨਵੇਂ ਬਲੌਗ 'ਚ। ਬਹੁਤ ਸਮੇਂ ਬਾਅਦ ਤੁਹਾਡੇ ਸਾਰਿਆਂ ਦੇ ਕੋਲ ਇਹ ਵੀਡੀਓ ਆਉਣੀ ਆ। ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ, ਉਹਨਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ 'ਚ। ਪਿਛਲੇ ਦਿਨੀ ਉਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਤੇ ਉਹਨਾਂ ਨੂੰ ਸਜ਼ਾਵਾਂ ਮਿਲੀਆਂ। ਬਾਕੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੀ ਹੈ ਕੀ ਕੁਝ ਹੋਇਆ, ਤੇ ਉਹਨਾਂ ਉੱਪਰ ਨਰਾਇਣ ਸਿੰਘ ਵੱਲੋਂ ਹਮਲਾ ਵੀ ਕੀਤਾ ਗਿਆ। ਉਪਰੋਕਤ ਉਹਨਾਂ ਦੀ ਇੰਟਰਵਿਊ ਵੀ ਆ ਗਈ ਹੈ, ਤੁਸੀਂ ਸਾਰਿਆਂ ਨੇ ਸੁਣ ਲਈ ਹੋਣੀ ਹੈ। ਜਿਨ੍ਹਾਂ ਨੇ ਨਹੀਂ ਸੁਣੀ ਉਹ ਸੁਣ ਲੈਣ ਜਾ ਕੇ। ਤੇ ਕਿਤੇ ਨਾ ਕਿਤੇ ਉਹ ਇਸ ਗੁੱਸੇ ਨੂੰ ਪ੍ਰਗਟਾਉਂਦੇ ਆ ਆਪਦੀ ਉਸ ਵੀਡੀਓ ਦੇ ਵਿੱਚ, ਉਸ ਇੰਟਰਵਿਊ ਦੇ ਵਿੱਚ ਇਹ ਗੱਲਾਂ ਦੱਸਦੇ ਆ ਵੀ ਜੋ ਉਹਨਾਂ ਨੂੰ ਸਜ਼ਾ ਦਿੱਤੀ ਗਈ ਆ ਉਹਨਾਂ ਦੇ ਗੁਨਾਹਾਂ ਦੇ ਹਿਸਾਬ ਨਾਲ ਉਹ ਸਜ਼ਾ ਨਹੀਂ, ਉਹ ਸੇਵਾ। ਕਿਉਂਕਿ ਪਹਿਲਾਂ ਵੀ ਲੋਕ ਉਹ ਜੋ ਵੀ ਉਹਨਾਂ ਨੂੰ ਸਜ਼ਾ ਲਾਈ ਗਈ ਅਕਾਲ ਤਖਤ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ, ਪਰ ਉਹ ਉਹ ਸਜ਼ਾ ਪਹਿਲਾਂ ਤੋਂ ਲੋਕ ਸੇਵਾ ਦੇ ਰੂਪ ਵਿੱਚ ਨਿਭਾਉਂਦੇ ਆ ਰਹੇ ਆ। ਕਹਿਣ ਦਾ ਭਾਵ ਬਾਰ ਦੇ ਵਿੱਚ, ਆਪਣਾ ਗੁਰੂ ਘਰ ਦੇ ਬਾਰ ਦੇ ਵਿੱਚ ਬੈਠ ਕੇ ਪਹਿਰੇਦਾਰੀ ਕਰਨੀ, ਬਰਤਨ ਬਰਤਨ ਸਾਫ਼ ਕਰਨ ਦੀ ਸੇਵਾ ਜਾਂ ਬਾਥਰੂਮ ਸਾਫ਼ ਕਰਨ ਦੀ ਸੇਵਾ, ਲੋਕ ਇਹਨਾਂ ਨੂੰ ਸੇਵਾ ਕਹਿ ਕੇ ਪੁਕਾਰਦੇ, ਸੇਵਾ ਕਹਿ ਕੇ ਕੰਮ ਕਰਦੇ ਆ ਸ਼ਰਧਾ ਭਾਵਨਾ ਨਾਲ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਜੋ ਵੀ ਫੈਸਲਾ, ਜੋ ਵੀ ਸਜ਼ਾ ਸੁਖਬੀਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਗਈ ਆ, ਲੋਕ ਕਿਤੇ ਨਾ ਕਿਤੇ ਉਹ ਸਜ਼ਾ ਨੂੰ ਸਹੀ ਨਹੀਂ ਸਮਝਦੇ ਉਹਨਾਂ ਦੇ ਗੁਨਾਹਾਂ ਦੇ ਹਿਸਾਬ ਦੇ ਨਾਲ, ਜੋ ਉਹਨਾਂ ਨੇ ਗੁਨਾਹ, ਜੋ ਉਹਨਾਂ ਨੇ ਆਪਦੀਆਂ ਆਪਦੀ ਸਰਕਾਰ ਦੇ ਸਮੇਂ ਗਲਤੀਆਂ ਕੀਤੀਆਂ, ਉਹਨਾਂ ਦੇ ਹਿਸਾਬ ਨਾਲ ਉਹ ਸਜ਼ਾ ਕਿਤੇ ਨਾ ਕਿਤੇ ਸਜ਼ਾ ਨਹੀਂ, ਉਹਨੂੰ ਸੇਵਾ ਕਵਾਂਗੇ ਆਪਾਂ, ਛੋਟੀ ਲਾਈ ਆ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਕਾਫੀ ਵੱਡਾ ਫੈਸਲਾ, ਕਾਫੀ ਵੱਡੇ ਬੰਦੇ ਨੂੰ ਇਹ ਸਜ਼ਾ ਲਾਈ ਗਈ ਆ। ਤੇ ਉਹ ਸੰਗਤਾਂ ਦੇ ਰੂਪ ਦੇ ਵਿੱਚ ਉਹ ਨਰੈਣ ਸਿੰਘ ਹਮਲ ਵੱਲੋਂ ਹਮਲਾ ਕੀਤਾ ਗਿਆ, ਨਾ ਕਿ ਉਹਨਾਂ ਨੂੰ ਮਾਰਨ ਦੇ ਚੱਕਰ 'ਚ ਹਮਲਾ ਸੀਗਾ। ਉਹ ਬਸ ਇੱਕ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ, ਉਸ ਜਿਹੜਾ ਹਮਲਾ ਹੋਇਆ ਵੀ ਉਹ ਇਸ ਦੁੱਖ ਨੂੰ ਪ੍ਰਗਟਾ ਰਿਹਾ ਸੀ ਵੀ ਇਹ ਜਿਹੜੀ ਤੁਸੀਂ ਸਜ਼ਾ ਦਿੱਤੀ ਆ ਉਹ ਕਿਤੇ ਨਾ ਕਿਤੇ ਛੋਟੀ ਆ ਉਹਨਾਂ ਦੇ ਗੁਨਾਹਾਂ ਦੇ ਹਿਸਾਬ ਨਾਲ। ਤੇ ਇਹ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵੀ ਪਤਾ ਲੱਗਿਆ ਹੋਣਾ ਕਿਤੇ ਨਾ ਕਿਤੇ ਵੀ ਮੈਂ ਜੋ ਮਾੜੇ ਕੰਮ ਕੀਤੇ ਆ, ਲੋਕ ਮੈਨੂੰ ਅਪਣਾ ਨਹੀਂ ਰਹੇ, ਲੋਕ ਮੇਰੇ ਤੋਂ ਥੋੜ੍ਹੇ ਜਿਹੇ ਨਾਰਾਜ਼ ਆ, ਥੋੜ੍ਹੇ ਨਹੀਂ ਕਾਫੀ ਜ਼ਿਆਦਾ ਨਾਰਾਜ਼ ਆ, ਵੀ ਜੋ ਵੀ ਉਹਨਾਂ ਨੇ ਕੰਮ ਕੀਤੇ ਉਹਨਾਂ 'ਤੇ ਪਰਦਾ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਕਿਤੇ ਨਾ ਕਿਤੇ ਉਹਨਾਂ ਨੂੰ, ਉਹਨਾਂ ਦੀ ਸਰਕਾਰ ਨੂੰ ਬੈਕਫੁੱਟ 'ਤੇ ਸਿੱਟ ਦਿੱਤਾ ਗਿਆ। ਪਿਛਲੇ ਦੋ ਜਿਹੜੇ ਤਿੰਨ ਇਲੈਕਸ਼ਨ ਹੋਏ ਆ ਉਹਨਾਂ ਦੇ ਵਿੱਚ ਵੀ ਨਤੀਜੇ ਸਾਰਿਆਂ ਦੇ ਸਾਹਮਣੇ ਆਏ ਆ। ਸੋ ਜੋ ਹੋਇਆ ਚੰਗਾ ਹੀ ਹੋਇਆ, ਪਰ ਕਿਤੇ ਨਾ ਕਿਤੇ ਹਮਲਾ ਨਹੀਂ ਕਰਨਾ ਚਾਹੀਦਾ ਸੀ। ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਫੈਸਲਾ ਕਰ ਦਿੱਤਾ ਗਿਆ, ਉਹ 'ਤੇ ਸਾਰੇ ਆਪਣੇ ਜੋ ਵੀ ਸਿੱਖ ਸੰਗਤ ਸੀਗੀ ਉਹਨੂੰ ਮਨਜ਼ੂਰ ਕਰ ਲੈਣਾ ਚਾਹੀਦਾ ਸੀਗਾ। ਚਲੋ ਜੋ ਹੋਇਆ ਠੀਕ ਹੋਇਆ, ਅਗਾਂਹ ਤੋਂ punjab ਦੇ ਵਿੱਚ ਤੰਦਰੁਸਤੀ ਰਹੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵਸਦੇ ਰਹੋ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ।